ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰਿਓ। ਲਓ ਜੀ, ਅੱਜ ਗੱਲ ਤੁਹਾਨੂੰ ਥੋੜ੍ਹੀ ਜਿਹੀ ਕੋਈ ਪੁਰਾਣੀ ਆ, ਯਾਰ ਦੋਸਤ ਜਦੋਂ ਇਕੱਠੇ ਹੋ ਜਾਂਦੇ ਹੁੰਦੇ ਨਾ, ਤਾਂ ਕਰ ਲੈਣੀ ਚਾਹੀਦੀ ਹੈ। ਤੇ ਮੈਂ ਹੋ ਗਿਆ, ਜਤਿੰਦਰ ਹੋ ਗਿਆ, ਭੰਗੂ ਬਾਈ ਹੋ ਗਿਆ ਸਾਡਾ, ਅਸੀਂ ਤਿੰਨ ਜਣੇ ਅੱਜ ਤੇ ਮੈਂ ਕਿਹਾ 2 ਕੁ ਸਾਲ ਪਹਿਲਾਂ ਅਸੀਂ ਤਿੰਨੋਂ ਜਣੇ, ਹੈਂ?
21 ਚ ਗਏ ਸੀ।
ਨਹੀਂ, 22 ਚ ਗਏ।
ਤੇ 22 ਚ ਗਏ।
ਹਾਂ, 22 ਚ ਵੀ 3 ਸਾਲ ਹੋ ਗਏ।
3 ਸਾਲ, ਠੀਕ ਆ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਿਓ ਹੁਣ, ਚਲੋ ਮੈਂ ਬਾਅਦ ਚ ਦੱਸੂਗਾ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ 22 ਦੇ ਵਿੱਚ ਅਸੀਂ ਜਾ ਕੇ ਆਏ ਸੀ ਸਿੰਗਾਪੁਰ ਤੇ ਮਲੇਸ਼ੀਆ ਦੇ ਵਿੱਚ। ਤੇ ਸਾਡੇ 7-8 ਦਿਨ ਜਿਹੜੇ ਇਕੱਠੇ ਬੀਤੇ ਸੀ, 24 ਘੰਟੇ ਨਾਲ ਰਹਿਣਾ। ਤਾਂ ਚਲੋ ਉਸ ਤੋਂ ਪਹਿਲਾਂ ਵੀ ਅਸੀਂ ਨਿੱਜੀ ਤੌਰ ਤੇ ਇੱਕ ਦੂਸਰੇ ਨੂੰ ਮਤਲਬ ਚੰਗੀ ਤਰ੍ਹਾਂ ਜਾਣਦੇ ਸੀ, ਤਾਂ ਹੀ ਕਿਤੇ ਇੱਕ ਟੂਰ ਦਾ ਪਲਾਨ ਕੀਤਾ ਸੀਗਾ ਤੇ ਜਾ ਕੇ ਆਏ ਸੀਗੇ। ਤੇ ਉਸ ਤੋਂ ਬਾਅਦ ਦੇ ਵਿੱਚ ਚਲੋ ਹਰ ਜਿਵੇਂ ਆਪਣੇ ਆਪਣੇ ਹੁੰਦੇ ਆ, ਸਰਪੰਚ ਵੀ ਬਣ ਗਏ ਪਿੱਛੇ ਤੇ ਮੈਂ ਆਪਣੇ ਹੋਰ ਚੱਕਰਾਂ 'ਚ ਉਲਝਿਆ ਰਿਹਾ। ਇਹ ਕੈਨੇਡਾ ਵੀ ਚਲੇ ਗਏ ਸੀਗੇ। ਕੈਨੇਡਾ ਤੋਂ ਹੁਣੇ ਮੈਂ ਕਹਿੰਦਾ ਹਾਲ ਮਹੀਨਾ ਕੁ ਹੋਇਆ ਤੁਹਾਨੂੰ ਵਾਪਸ ਆਇਆ ਨੂੰ?
ਹਾਂ, ਮਹੀਨਾ ਹੋ ਗਿਆ।
ਹਾਂ, ਮਹੀਨਾ ਕੁ ਹੋਇਆ ਵਾਪਸ ਆਇਆ ਨੂੰ। ਤੇ ਅੱਜ ਕੁਦਰਤੀ ਇਹਨਾਂ ਨਾਲ ਮੇਲ ਜੋਲ ਬਣ ਗਿਆ। ਇਹਨਾਂ ਨੇ 2-3 ਦਿਨ ਪਹਿਲਾਂ ਮੈਨੂੰ ਫੋਨ ਕੀਤਾ ਸੀਗਾ ਵੀ ਮੈਂ ਆ ਗਿਆ, ਕਿਤੇ ਮਿਲ ਲਓ, ਕਿਤੇ ਚਾਹ ਪਿਆਲੀ ਕਹਿੰਦੇ ਬੈਠ ਕੇ ਆਪਾਂ ਛਕ ਲਾਂਗੇ। ਤਾਂ ਅੱਜ ਕੁਦਰਤੀ ਚੰਡੀਗੜ੍ਹ ਨੂੰ ਜਾ ਰਹੇ ਸੀਗੇ ਤੇ ਮੈਂ ਬਾਈ ਨੂੰ ਫੋਨ ਕਰ ਲਿਆ। ਤਾਂ ਇਹ ਕਹਿੰਦੇ ਵੀ ਆਪਾਂ ਨੇ ਇੱਕ ਕਾਰੋਬਾਰ ਵੀ ਕੀਤਾ ਇੱਥੇ ਆ ਕੇ ਦੁਬਾਰੇ, ਚਾਰ ਪੰਜ ਭਰਾਵਾਂ ਨੇ ਰਲ ਕੇ। ਇਹ ਸਾਡੇ ਮਤਲਬ ਸੁੱਖਾ ਵੀਰ, ਸੁਖਵੀਰ ਸਿੰਘ ਜੀ, ਤੇ ਵਧੀਆ ਪਰਸਨ ਹੈ। ਇੱਕ ਦੋ ਕੁ ਵਾਰ ਉੱਦਾਂ ਮਤਲਬ ਹਾਏ ਹੈਲੋ ਹੋਈ ਹੈ, ਨਿੱਜੀ ਤੌਰ ਤੇ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਨਹੀਂ ਜਾਣਦਾ, ਪਰ ਜਿਵੇਂ ਇਹਨਾਂ ਦਾ ਨੇਚਰ ਹੈਗਾ ਏ ਆਪਣੇ ਭੰਗੂ ਬਾਈ ਦਾ, ਸਾਡੇ ਦਾ ਵੀ, ਇਸੇ ਤਰੀਕੇ ਨਾਲ ਨੇਚਰ ਇਹਨਾਂ ਦਾ ਵੀ ਹੈਗਾ, ਕਿਉਂਕਿ ਹੁਣ ਸਾਨੂੰ 15 ਕੁ ਮਿੰਟ ਹੋ ਗਏ ਤਕਰੀਬਨ ਇੱਥੇ ਬੈਠਿਆਂ ਨੂੰ, ਗੱਲਬਾਤ ਤੋਂ ਬੰਦੇ ਦੀ ਜੱਜਮੈਂਟ ਲਾਈ ਜਾ ਸਕਦੀ ਹੈ, ਹਨਾ। ਤਾਂ ਇਹਨਾਂ ਨੇ ਆਪਣਾ ਚਿਰ ਸ਼੍ਰੀ ਚਮਕੌਰ ਸਾਹਿਬ ਤੋਂ ਆਪਾਂ ਚੱਲਦੇ ਤਾਂ ਰਸਤੇ ਦੇ ਵਿੱਚ ਜਦੋਂ ਮੋਰਿੰਡੇ ਨੂੰ ਜਾਂਦੇ ਤਾਂ ਰਸਤੇ ਦੇ ਵਿੱਚ ਲਠੇੜੀ ਪਿੰਡ ਆਉਂਦਾ ਜੀ, ਤੇ ਇਹ ਤਕਰੀਬਨ ਉਰੇ ਸੋਹਣੀ ਮਾਰਕੀਟ ਹੈਗੀ ਆ। ਉੱਥੇ ਇੱਕ ਮਤਲਬ ਇਹਨਾਂ ਨੇ ਪੀਜ਼ਾ ਹੱਟ ਖੋਲ੍ਹਿਆ ਏ, M&M ਤੇ ਤੰਦੂਰੀ ਜੰਕਸ਼ਨ ਇਹਦਾ ਨਾਮ ਹੈਗਾ ਏ, ਤੇ ਵਧੀਆ ਢੰਗ ਨਾਲ ਵੀਰਾਂ ਹੀ ਮਤਲਬ ਉਰੇ ਹੈਂਡਲ ਕਰਦੇ ਨੇ। ਇਹ ਤਿੰਨ ਚਾਰ ਆਪਣੇ ਪੰਜਾਬੀ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਮਤਲਬ ਇੱਕ ਕਾਰੋਬਾਰ ਤੋਰਿਆ ਇੱਕ। ਨਾਲੇ ਕਹਿੰਦੇ ਹੁੰਦੇ ਆ ਵੀ ਪੁੰਨ ਨਾਲੇ ਫਲੀਆਂ, ਜਿਹੜੀ ਕਿਸੇ ਨੂੰ ਚੀਜ਼ ਖਿਲਾ ਦੇਣੀ ਹੈ ਉਹਦੇ 'ਚ ਤਾਂ ਵਾਹ ਵਾਹ ਵੀ ਖੱਟ ਲੈਣੀ ਹੈ, ਨਾਲੇ ਆਪਣੇ ਚਾਰ ਪੈਸੇ ਬਣ ਜਾਣੇ, ਹਨਾ। ਤਾਂ ਜਿਹੜਾ ਇਹ ਕਾਰੋਬਾਰ ਤੋਰਿਆ, ਮੈਂ ਅੱਜ ਫਸਟ ਟਾਈਮ ਹੈ, ਤੇ ਕਹਿੰਦੇ ਭਾਜੀ ਤੁਹਾਨੂੰ ਪੀਜ਼ਾ ਵੀ ਖਿਲਾਉਣਾ, ਪੀਜ਼ਾ ਵੀ ਤਿਆਰ ਕਰ ਲਿਆ ਏ। ਅਸੀਂ ਭੰਗੂ ਸਾਹਿਬ ਨੂੰ ਉਡੀਕ ਰਹੇ ਸੀਗੇ, ਇਹ ਆਪਣੇ ਘਰ ਤੋਂ ਥੋੜ੍ਹਾ ਜਿਹਾ ਲੇਟ ਹੋ ਗਿਆ, ਇੰਨੇ ਨੂੰ ਭਾਜੀ ਨੇ ਤਿਆਰ ਕਰਤਾ। ਉਰੇ ਕੌਫੀ ਵੀ ਸਾਡੀ ਠੰਡੀ ਹੋ ਰਹੀ ਹੈ, ਸੌਰੀ, ਪਰ ਵੈਸੇ ਤਰਸਾਉਣਾ ਨਹੀਂ ਚਾਹੀਦਾ ਹੈਗਾ ਇਹੋ ਜਿਹੀਆਂ ਚੀਜ਼ਾਂ ਨੂੰ, ਐਂ ਖਾ ਲੈਣੀ ਹੈ ਨਾ।
ਗੱਲ ਪੱਕੀ ਹੈ।
ਤੇ ਮੈਂ ਇੱਕ ਚਲੋ ਇਹਨਾਂ ਬਾਰੇ ਤਾਂ ਪਤਾ, ਦੇਖੋ ਇਹ ਅੱਜ ਕੱਲ੍ਹ ਇਹ ਵੀ ਪੜ੍ਹਾਈ ਕਰ ਰਹੇ ਆ। ਇਹਨੇ ਛੱਡਤੀ ਹੋਈ ਪੜ੍ਹਾਈ। ਭਾਜੀ ਕਿੰਨੇ ਪੜ੍ਹੇ ਹੋਏ ਸੀ ਪਹਿਲਾਂ ਇਹ ਦੱਸੇ, ਤੁਸੀਂ ਗੱਲ ਕਰਦੇ ਸੀ।
ਨਹੀਂ, ਡਿਗਰੀ ਕੀਤੀ ਹੋਈ ਹੈ ਹੋਟਲ ਮੈਨੇਜਮੈਂਟ ਦੀ 4 ਸਾਲ।
ਅੱਛਾ, ਹੋਟਲ ਮੈਨੇਜਮੈਂਟ ਦੀ ਡਿਗਰੀ ਵੀ ਕੀਤੀ ਵੀ, ਫਿਰ ਤਾਂ ਠੀਕ ਆ। ਦੇਖੋ ਜਿਹੜੀ ਪੜ੍ਹਾਈ ਆਪਾਂ ਕਰਦੇ ਹੁੰਦੇ ਆ, ਜੇ ਅਸੀਂ ਉਸੀ ਲਾਈਨ ਦੇ ਉੱਪਰ ਚੱਲੀਏ ਤਾਂ ਸਭ ਤੋਂ ਵਧੀਆ ਗੱਲ ਆ। ਬਹੁਤ ਲੋਕ ਹੈ ਹੁਣ ਇਹ LLB ਲੱਗਿਆ ਹੋਇਆ ਕਰਨ, LLB?
MA political science.
ਅੱਛਾ, ਪੋਲੀਟੀਕਲ ਸਾਇੰਸ।
ਹਾਂਜੀ, MA political.
ਇਹ ਨਾਲੇ LLB ਕਹਿੰਦਾ।
LLB ਕਰਨੀ ਸੀਗੀ ਪਰ ਉੱਥੇ ਸੀਟ ਨਹੀਂ ਮਿਲੀ ਹੈਗੀ।
ਅੱਛਾ, ਓਕੇ।
ਹਾਂ, ਉਹ ਚੱਕਰ ਪੈ ਗਿਆ ਕਿਉਂਕਿ ਜਿਹੜੇ ਕਾਲਜ 'ਚ ਉਹ ਦਿੰਦੇ ਸੀਗੇ ਮੈਨੂੰ ਦੂਰ ਪੈਂਦਾ ਸੀਗਾ।
ਮੈਂ ਤਾਂ ਐਂ ਸੋਚਦਾ ਤਾ ਵੀ LLB ਤਾਂ ਕਰਨੀ ਸੀ ਇਹਨੇ, ਵਕਾਲਤ ਕਰਦਾ ਮੈਂ।
ਹਾਂਜੀ,
ਹੈਂ, ਇਹ ਇੱਕ ਗੱਲ ਵੀ ਵਕਾਲਤ ਲੋਕਾਂ ਕਹਿੰਦਾ, ਮੈਂ ਕਹਿੰਦਾ ਵਕਾਲਤ ਵੀ ਜ਼ਰੂਰ ਕਰੋ ਉਹਨਾਂ ਨਾਲ, ਬਹੁਤ ਵਧੀਆ ਗੱਲ ਹੈ।
ਵਕਾਲਤ ਵੀ ਕਰਾਂਗੇ।
ਭਾਜੀ ਨੇ ਕੰਮ ਕੀਤਾ ਤੇ ਜ਼ਰੂਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਕਿਉਂਕਿ ਮੈਨੂੰ ਪਤਾ ਹੈ ਵੀ ਇਹਨਾਂ ਪਿੰਡਾਂ ਦੇ ਵਿੱਚ ਲੋਕਲ ਮੋਰਿੰਡੇ ਤੱਕ, ਸ਼੍ਰੀ ਚਮਕੌਰ ਸਾਹਿਬ ਤੱਕ, ਇੱਧਰ ਨੂੰ ਵਿਦੇਸ਼ਾਂ ਵਗੈਰਾ ਹੋ ਗਿਆ, ਇੱਧਰ ਨੂੰ ਖਮਾਣੋ ਤੱਕ ਹੋ ਗਿਆ, ਇੱਧਰ ਨੂੰ ਬਹੁਤ ਸਾਰੇ ਪਿੰਡ ਹੈਗੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ, ਸਾਰਿਆਂ ਦਾ ਉਹਦੇ ਲਈ ਧੰਨਵਾਦ ਵੀ ਹੈਗਾ। ਤੇ ਇੱਥੇ ਇਹਨਾਂ ਦੇ ਕੋਲ ਮਤਲਬ ਕਿ ਦੋਨੋਂ ਪ੍ਰਕਾਰ ਦੀਆਂ ਚੀਜ਼ਾਂ ਬਣਦੀਆਂ ਹੈਗੀਆਂ ਨੇ, ਨੌਨ ਵੈਜ ਵੀ ਬਣਦਾ ਤੇ ਵੈਜ ਵੀ ਬਣਦਾ ਹੈ। ਤੇ ਉਹਦੇ ਲਈ ਮੈਨੂੰ ਸਪੈਸ਼ਲ ਭਾਜੀ ਨੇ ਅੰਦਰ ਜਾ ਕੇ ਵਿਖਾਇਆ ਵੀ ਹੈ ਆਪਣੇ, ਮਤਲਬ ਜਿਹੜਾ ਕਿਚਨ ਜਿੱਥੇ ਤਿਆਰ ਹੁੰਦਾ, ਮੈਸ ਵੀ ਕਹਿੰਦੇ ਨੂੰ, ਹਾਂ, ਉਹ ਸੈਟਅਪ ਅੰਦਰਲਾ ਤਿਆਰ ਦਿਖਾਇਆ।
ਕਿਚਨ ਸੈਟਅਪ and kitchen.
ਉਹਦੇ ਵਿੱਚ ਵੀ ਅਸੀਂ ਬਿਲਕੁਲ ਅਲੱਗ-ਅਲੱਗ ਤਿਆਰ ਕਰਦੇ ਹਾਂ ਉਹਦੇ ਲਈ ਵੀ ਕਈ ਵਾਰ ਕੋਈ ਅੰਮ੍ਰਿਤਧਾਰੀ ਵੀਰ ਹੁੰਦਾ, ਜਿਵੇਂ ਕਿ ਚਲੋ ਸਾਨੂੰ ਦਿਖਾ ਸੈਟਿਸਫਾਈ ਕਰਨ ਵਾਸਤੇ, ਕਿਉਂਕਿ ਮੈਂ ਜੇ ਸਟਾਰਟਿੰਗ ਦੇ ਵਿੱਚ ਐਂਟਰੀ ਵਿੱਚ ਦੇਖਿਆ, ਮੈਂ ਕਿਹਾ ਵੀ ਇੱਥੇ ਤਾਂ ਮੱਛੀ ਤੰਦੂਰ ਤੰਦਾਰ ਜਿਹਾ ਹੈ ਵੀ ਸਿਸਟਮ ਹੈ ਯਾਰ, ਵੀ ਸਾਡੇ ਖਾਣ ਦੀ ਚੀਜ਼ ਹੋਊਗੀ। ਭਾਜੀ ਨੇ ਅੰਦਰ ਸਪੈਸ਼ਲ ਲੈ ਕੇ ਗਏ ਸਾਨੂੰ ਤੇ ਅੰਦਰ ਲਿਜਾ ਕੇ ਇਹਨਾਂ ਨੇ ਦਿਖਾਇਆ ਵੀ ਭਾਜੀ ਸਾਡਾ ਬਿਲਕੁਲ ਸੈਪਰੇਟ ਸਿਸਟਮ ਹੈ। ਬਰਗਰ ਹੋ ਗਿਆ ਜਾਂ ਫਾਸਟ ਫੂਡ ਦਾ ਦੂਸਰਾ ਕੰਮ ਹੈਗਾ, ਜਿਹੜਾ ਨੌਨ ਵੈਜ ਵਾਲਾ ਹੈਗਾ ਉਹ ਜੁਦਾ ਹੈਗਾ ਤੇ ਆਹ ਆਪਣਾ ਜਿਹੜਾ ਵੈਜ ਵਾਲਾ ਹੈਗਾ ਉਹ ਸਾਰਾ ਜੁਦਾ ਹੈ। ਬਿਲਕੁਲ ਮੈਂ ਖੁਦ ਵੀ ਦੇਖਿਆ। ਤਾਂ ਜ਼ਰੂਰ ਮੌਕਾ ਦੇਣਾ ਤੁਸੀਂ ਸਾਰਿਆਂ ਨੇ, ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਿੱਥੇ ਆਪਾਂ ਕਈ ਵਾਰ ਬਹੁਤ ਗੱਲਾਂ ਇਹ ਬੋਲ ਜਾਂਦੇ ਆ ਵੀ ਪੰਜਾਬੀ ਸਾਡੇ ਕੰਮ ਕਰਕੇ ਰਾਜੀ ਨਹੀਂ ਹੈਗੇ, ਪਰ ਜਦੋਂ ਸਾਡੇ ਪੰਜਾਬੀ ਵੀਰ ਕੰਮ ਕਰਦੇ ਆ, ਸੁੱਚਮ ਦੇ ਨਾਲ ਕੰਮ ਕਰਦੇ ਆ, ਮਿਹਨਤ ਲਾਉਂਦੇ ਆ, ਤਾਂ ਸਾਡਾ ਵੀ ਸਾਰਿਆਂ ਦਾ ਉੱਥੇ ਫਰਜ਼ ਬਣਦਾ ਹੈ ਵੀ ਅਸੀਂ ਵੀ ਉਹਨਾਂ ਦਾ ਸਾਥ ਦੇਈਏ, ਹੈ ਨਾ। ਆਈ ਰਿਕੁਐਸਟ ਸਾਰਿਆਂ ਨੂੰ ਵੀ ਜਦੋਂ ਕੋਈ ਪੜ੍ਹਿਆ ਲਿਖਿਆ ਬੰਦਾ ਆਪਣਾ ਕੰਮ ਤੋਰਦਾ ਏ ਤਾਂ ਆਪਾਂ ਇੱਕ ਬੇਰੁਜ਼ਗਾਰੀ ਦੂਰ ਕਰਨ ਵਾਲੀ ਇੱਕ ਮਿਸਾਲ ਵੀ ਹੈਗੀ ਆ ਇਹ, ਵੀ ਆਪਾਂ ਬਹੁਤ ਸਾਰਾ ਪੈਸਾ ਲਾ ਕੇ ਕਈ ਵਾਰ ਫੋਰਨ ਕੰਟਰੀਆਂ ਦੌੜਨਾ, ਘੁੰਮਣਾ ਫਿਰਨਾ ਠੀਕ ਹੈ, ਬਹੁਤ ਸਾਰਾ ਪੈਸਾ ਲਾ ਕੇ ਫੋਰਨ ਕੰਟਰੀ ਨਾਲ ਦੌੜਦੇ ਹਾਂ, ਤਾਂ ਜੇ ਆਪਾਂ ਇੱਦਾਂ ਦੇ ਕਾਰੋਬਾਰ ਇੱਥੇ ਛੋਟੇ ਛੋਟੇ ਜਿਹੇ ਛੇੜੀਏ ਆਪਾਂ, ਤਾਂ ਉਹ 'ਚ ਚੰਗੀ ਕਮਾਈ ਹੋ ਸਕਦੀ ਹੈ। ਇਹਦੇ ਲਈ ਚਲੋ ਇਹਨਾਂ ਨੇ ਤਾਂ ਮੈਨੂੰ ਕਿਹਾ ਨਹੀਂ ਹੈਗਾ, ਇਹ ਕਹਿੰਦੇ ਵੀ ਜਿਹੜੇ ਸਾਡੇ ਕੋਲ ਕਸਟਮਰ ਆਉਂਦੇ ਆ ਅਸੀਂ ਉਹਨਾਂ ਨੂੰ ਵੀ ਪਰੋਸਦੇ ਹੀ ਐਸਾ ਸਾਫ਼ ਗੱਲ ਹੈ ਵੀ ਮੁੜ ਕੇ ਸਾਡੇ ਕੋਲ ਆਉਣ। ਇਹ ਮਤਲਬ ਕੋਈ ਮਤਲਬ ਸਵਾਦਿਸ਼ਟ ਵੀ ਆ ਸਾਰਾ ਕੁਝ, ਕੋਈ ਮਤਲਬ ਆਪਣੇ ਕੰਮ ਦੇ ਵਿੱਚ ਕੁਤਾਹੀ ਨਹੀਂ ਕਰਦੇ, ਵੀ ਅਸੀਂ ਉੱਦਾਂ ਦੇ ਕਸਟਮਰ ਅਸੀਂ ਆਪਣੇ ਚਾਹੁੰਦੇ ਹਾਂ ਵੀ ਚਲੋ। ਪਰ ਫਿਰ ਵੀ ਮੇਰਾ ਫਰਜ਼ ਬਣਦਾ ਸੀ ਵੀ ਮੇਰਾ ਚਲੋ ਪੰਗੂ ਵੀਰ ਨਾਲ ਪਿਆਰ ਹੈਗਾ ਇੱਧਰ, ਹੈ ਨਾ, ਵੀ ਚਲੋ ਜੇ ਅਸੀਂ ਉਰੇ ਛਕ ਰਹੇ ਹਾਂ ਬੈਠ ਕੇ ਕੁਛ, ਤਾਂ ਇਹ ਟੇਸਟ ਬਾਰੇ ਵੀ ਤੁਹਾਨੂੰ ਆਪਾਂ ਸਾਰਿਆਂ ਨੂੰ ਦੱਸਾਂਗੇ ਜ਼ਰੂਰ। ਤੇ ਵੀਰ ਦੀਆਂ ਕੁਛ ਕੁ ਗੱਲਾਂ ਜਿਵੇਂ ਕਹਿੰਦੇ ਵੀ ਅਸੀਂ ਇਹਨਾਂ ਨੇ ਡਿਗਰੀ ਕੀਤੀ ਹੈ ਸਪੈਸ਼ਲ ਇਸ ਚੀਜ਼ ਦੇ ਉੱਪਰ, ਜਾਣੀ ਇਹਨਾਂ ਦਾ ਫਿਰ ਸਮਝ ਲਓ ਵੀ ਹੱਥ ਐਨ ਪੂਰਾ ਇਹਨਾਂ ਚੀਜ਼ਾਂ ਨੂੰ ਬਣਾਉਣ ਦੇ ਵਿੱਚ ਪ੍ਰੋਪਰਲੀ ਹੈਗਾ ਏ। ਇੱਕ ਕਈ ਵਾਰ ਹੁਣ ਆਪਾਂ ਤਾਂ ਅਕਸਰ ਦੇਖਦੇ ਹਾਂ, ਚਾਹੇ ਅਸੀਂ ਰੋਪੜ ਸ਼ਹਿਰ 'ਚ ਵੜ ਜਾਈਏ, ਚਾਹੇ ਚਮਕੌਰ ਸਾਹਿਬ ਵੜ ਜਾਈਏ ਜਾਂ ਕਿਤੇ ਹੋਰ ਸ਼ਹਿਰ ਦੇ ਵਿੱਚ ਜਾ ਕੇ ਚਲੇ ਜਾਈਏ, ਤਾਂ ਉੱਥੇ ਜਿਹੜੇ ਪ੍ਰਵਾਸੀ ਨੇ, ਪ੍ਰਵਾਸੀ ਰੇਹੜੀਆਂ ਲਾ ਕੇ ਖੜ੍ਹਦੇ ਨੇ ਅਤੇ ਚੰਗੇ ਚੰਗੇ ਘਰਾਂ ਦੇ ਦੇਖਦੇ ਹਾਂ ਅਸੀਂ ਵੀ ਉੱਥੇ ਖੜ੍ਹ ਕੇ ਕੋਈ ਗੋਲ ਗੱਪੇ ਖਾਂਦਾ ਜਾਂ ਕੁਛ ਖਾਂਦਾ ਜਾਂ ਕੋਈ ਬਣਾਉਂਦੇ ਵੀ ਉਹਨਾਂ ਕੋਲ ਨਾਲੇ ਕੋਈ ਸਾਫ਼ ਸਫਾਈ ਨਹੀਂ ਹੈਗੀ, ਨੇੜੇ ਵੀ ਗੰਦ ਪਿਆ ਵਾ ਹੁੰਦਾ ਸਾਰਾ ਕੁਝ, ਇਹ ਕੁਛ ਕਾਫੀ ਕੁਛ ਹੁੰਦਾ ਹੈ ਨਾ। ਤਾਂ ਇੱਥੇ ਤੁਹਾਨੂੰ ਸਾਫ਼ ਸਫਾਈ ਦਾ ਵੀ ਪੂਰਾ ਪ੍ਰਬੰਧ ਮਿਲੂਗਾ। ਅਤੇ ਇੱਕ ਇੱਕ ਦੱਸੋ ਵੀ ਕੋਈ ਜੇ ਕੋਈ ਕਾਲ ਕਰਕੇ ਤੁਹਾਨੂੰ ਕੋਈ ਔਡਰ ਦਾ ਵੀ ਕੁਛ ਘਰਾਂ ਵੀ ਪਹੁੰਚਾ ਦਿੰਦੇ ਸਮਾਨ?
ਹਾਂਜੀ ਹਾਂਜੀ ਹਾਂਜੀ, ਹੋਮ ਡਿਲੀਵਰੀ ਕਰਦੇ ਹਾਂ ਜੀ।
ਅੱਛਾ, ਹੋਮ ਡਿਲੀਵਰੀ ਦਾ ਵੀ ਪ੍ਰਬੰਧ ਹੈਗਾ ਜੀ। ਜਿਵੇਂ ਉਹਦੇ ਲਈ ਫਿਰ ਕਾਲ ਕੋਈ ਕੰਟੈਕਟ ਨੰਬਰ?
ਹਾਂਜੀ, ਆਪਣਾ ਕੰਟੈਕਟ ਨੰਬਰ ਹੈਗਾ ਜੀ 987766 ਡਬਲ
987766।
ਇੱਕ ਹੈ ਨੰਬਰ।
ਹਾਂ ਚਲੋ ਮੈਨੂੰ ਚਲੋ ਅੱਛਾ, ਓਕੇ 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 okay, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। 9877663399।
ਹਾਂਜੀ,
ਵਾਹ ਜੀ ਵਾਹ, ਬਹੁਤ ਬੜਾ ਵਧੀਆ ਨੰਬਰ ਹੈ ਇਹ ਤਾਂ, ਸਿੱਧਾ ਸਿੱਧਾ ਜੀ ਹੋ ਗਿਆ। 9877 66 ਕਿ 56 ਇਹ?
66 66 ਤੇ।
ਹਾਂ, 9877663399।
ਹਾਂਜੀ,
ਇਹ ਤੁਹਾਨੂੰ ਸਕਰੀਨ 'ਤੇ ਵੀ ਆਪਾਂ ਚਲਾ ਦਾਂਗੇ ਜੇਕਰ ਕੋਈ ਲੋਕਲ। ਅੱਛਾ, ਕਿੰਨੇ ਕੁ ਕਿਲੋਮੀਟਰ ਤੱਕ ਸਪਲਾਈ ਦੇ ਦਿੰਦੇ ਤੁਸੀਂ?
ਆਪਣਾ ਹੈ ਜੀ 6 ਕਿਲੋਮੀਟਰ ਦੇ ਅੰਦਰ ਅੰਦਰ ਕਰੀ ਜਾਂਦੇ ਹਾਂ ਜੀ।
ਅੱਛਾ, 6-7 ਕਿਲੋਮੀਟਰ ਦੇ ਅੰਡਰ ਅੰਡਰ ਜਿੰਨੇ ਵੀ ਪਿੰਡ ਪੈਂਦੇ ਨੇ।
ਹਾਂਜੀ ਹਾਂਜੀ, ਇੱਧਰ ਕਲਾਰਾਂ ਤੱਕ ਹੋ ਗਿਆ ਜੀ, ਇੱਧਰ ਹਾਂ ਪਿੱਪਲ ਮਾਜਰਾ ਹੋ ਗਿਆ ਜੀ।
ਇੱਧਰ ਕਲਾਰਾਂ ਤੱਕ ਹੋ ਗਿਆ, ਇੱਧਰ ਪਿੱਪਲ ਮਾਜਰੇ ਤੱਕ, ਇੱਧਰ ਹਵਾਰੇ ਤੱਕ ਹੋ ਗਿਆ, ਹੈ ਨਾ।
ਹਾਂਜੀ, ਹਵਾਰੇ ਤੱਕ ਹੋ ਗਿਆ ਇੱਧਰ। ਹਾਂਜੀ ਹਾਂਜੀ ਹਾਂਜੀ
ਅੱਛਾ, ਜੇ ਮੰਨ ਲਓ ਵੀ ਕੋਈ ਕਿਸੇ ਦੀ ਚਾਹਨਾ ਹੀ ਹੋਵੇ ਵੀ ਚਾਹੇ ਚਮਕੌਰ ਸਾਹਿਬ ਹੀ ਮੰਗਾਉਣਾ ਹੋਵੇ ਕਿਸੇ ਨੇ, ਉਹਨਾਂ ਫਿਰ ਥੋੜ੍ਹੇ ਜਿਹੇ ਚਾਰਜਰ ਦੇ ਵਿੱਚ ਫਰਕ।
ਹਾਂਜੀ ਹਾਂਜੀ, ਕੋਈ ਇਸ਼ੂ ਨਹੀਂ। ਹਾਂਜੀ ਹਾਂਜੀ, ਉਹ ਆਰਡਰ ਆਪਣਾ 400 ਤੇ 350 ਦੇ ਉੱਪਰ ਹੁੰਦਾ ਜੀ, ਫਿਰ ਤਾਂ ਕੋਈ ਚਾਰਜ ਨਹੀਂ ਹੁੰਦਾ ਜੀ।
ਓਕੇ, ਡਨ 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 ਡਨ।
ਹਾਂਜੀ,
ਇਹ ਵੀ ਹੈਗਾ ਜੀ ਵੀ ਜਿਹੜਾ 400 ਜਾਂ 500 ਦੇ ਕਰੀਬ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਆਰਡਰ ਕਰਦੇ ਹੋ ਤੁਸੀਂ ਤਾਂ। ਅੱਛਾ, ਇਹਦੀ ਕੋਈ ਤੁਹਾਡੇ ਕੋਲ ਵੈਬਸਾਈਟ ਤਿਆਰ ਕੀਤੀ ਹੋਈ ਹੈਗੀ ਹੈ ਜਾਂ ਪੰਪਲੇਟ ਹੈ ਆਪਣੇ ਕੋਲ ਵੀ ਜਿਹੜਾ ਵੀ ਕਿਹੜੇ ਮਤਲਬ ਕਿਸੇ ਵੀ ਚੀਜ਼ ਦਾ ਵੀ ਪੀਜ਼ੇ ਦਾ ਕਿਆ ਰੇਟ ਹੈ ਜਾਂ ਕਿਆ ਕੁਛ ਹੈ ਨਾ, ਹੈ ਨਾ?
ਆਪਣਾ ਹਾਂਜੀ ਹਾਂਜੀ, ਪੈਂਪਲੇਟ ਹੈਗੇ ਜੀ ਬਣਾਏ ਹੋਏ।
ਉਹ ਜਿਹੜਾ ਪੰਪਲੇਟ ਆ, ਚਲੋ ਉਹ ਤੁਸੀਂ ਮੈਨੂੰ ਦਿਓ ਅਤੇ ਮੈਂ ਉਹ ਲਾਊਂਗਾ ਵੀ ਉਹਦੇ ਰੇਟ ਦੇ ਕੋਈ ਵੀ ਆ, ਮਤਲਬ ਔਨਲਾਈਨ ਔਡਰ ਦਾ ਕੋਈ ਹੋਰ ਰੇਟ ਹੈ ਕਿ ਉਰੇ ਵਾਲਾ ਕੋਈ ਹੋਰ ਰੇਟ ਹੈ?
ਹਾਂਜੀ, ਮੈਂ ਦੇ ਨਹੀਂ ਨਹੀਂ, ਨਹੀਂ ਨਹੀਂ, ਉਹ ਕੋਈ ਸੇਮ ਹੈ ਜੀ।
ਐਕਣਾ ਤਾਂ ਨਹੀਂ ਕੋਈ ਚੱਕਰ? ਸੇਮ ਰੇਟ ਹੈ ਨਾ? ਠੀਕ ਹੈ।
ਹਾਂਜੀ
6 ਕਿਲੋਮੀਟਰ ਦੇ ਅੰਦਰ ਅੰਦਰ ਤਾਂ ਤੁਸੀਂ ਸਪਲਾਈ ਕਰੋਗੇ ਜੇ ਤੁਹਾਨੂੰ ਕੋਈ 400 ਤੇ ਪਲੱਸ ਤੇ ਕੋਈ ਵੀ ਔਡਰ ਦਿੰਦਾ, ਹੈ ਨਾ?
ਹਾਂਜੀ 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 ਹਾਂਜੀ।
ਇਹ ਨਾ ਹੋਵੇ ਮੇਰੇ ਵਰਗਾ ਕਹੇ 50 ਰੁਪਏ ਦਾ ਪੀਜ਼ਾ ਲੈ ਕੇ ਆ ਜਾਓ ਜੀ, ਹੈਂ, ਫਿਰ ਤਾਂ ਔਖਾ ਹੋ ਜਾਣਾ, ਹੈ ਨਾ?
ਨਹੀਂ ਨਹੀਂ ਜੀ।
ਫਿਰ ਤਾਂ ਇੱਕ ਪੀਜ਼ੇ ਦੇ 'ਚ ਨਹੀਂ, 50 ਰੁਪਏ ਦਾ ਬਰਗਰ, ਸੌਰੀ, ਪੀਜ਼ਾ ਕਿਆ ਹੋਊਗਾ, ਸੌਰੀ, ਵੀ ਬਰਗਰ ਲੈ ਕੇ ਆ ਜਾਓ ਇੱਥੇ, ਹੈ ਨਾ? ਫਿਰ ਥੋੜ੍ਹਾ ਜਿਹਾ ਉਹ ਔਖਾ ਹੋ ਜਾਣਾ। ਸਰਪੰਚ ਸਾਹਿਬ, ਤੁਸੀਂ ਵੀ ਕਹਿ ਦਿਓ ਕੁਛ।
ਹਾਂਜੀ।
ਸਰਪੰਚ ਸਾਹਿਬ ਹੁਣ ਖਾ ਕੇ ਦੱਸਣਗੇ ਟੇਸਟ।
ਜਨਾਬ, ਕੀ ਕਹਿ
ਅੱਛਾ, ਹਾਂ ਹਾਂ, ਇਹ ਗੱਲ ਹੈ, ਇਹ ਗੱਲ ਤੁਹਾਡੀ ਥੋੜਾ ਆਨੀ ਹੈ।
ਇਹ ਵੀ ਠੀਕ ਹੈ ਜੀ।
ਅਸੀਂ ਮਜ਼ਾਕ ਤੇ ਆਉਣਾ।
ਚਲੋ ਆਹ ਆਪਣੇ ਨੇੜੇ ਨੇੜੇ ਕਰ ਦਿੰਦੇ ਆ ਕਾਫੀ ਦੇ ਇੱਕ ਕੱਪ।
ਮੁੰਡਾ ਸਾਡਾ ਆਇਆ ਕੈਨੇਡਾ ਤੋਂ, ਤੇ ਕੈਨੇਡਾ ਤੋਂ ਆਇਆ, ਹੁਣ ਇਹ ਕੈਨੇਡਾ ਬਾਰੇ ਕੋਈ ਗੱਲ ਦੱਸੂਗਾ।
ਹਾਂ ਜੀ। ਓਕੇ।
ਦੇਖਦੇ ਹਾਂ ਵੀ ਹੁਣ ਕਿਆ ਹੈ ਗੱਲਬਾਤ ਭਾਈ। ਇਹਦਾ ਜੀਅ ਨਹੀਂ ਲੱਗਿਆ ਜੀ ਉੱਥੇ, ਇਹ ਆ ਗਿਆ ਉੱਥੇ ਤੇ ਆ ਕੇ ਕਹਿੰਦਾ ਮੈਂ ਤਾਂ ਇੰਡੀਆ ਦੇ ਵਿੱਚ ਚੱਲ ਘੁੰਮ ਫਿਰ ਕੇ ਫੇਰ ਜਾਊਂਗਾ।
ਨਹੀਂ ਨਹੀਂ।
ਭਾਈ ਚਲੋ, ਜਿਹਨੂੰ ਪਤਾ ਕਿਆ ਗੱਲ ਹੈ, ਇਹ ਸ਼ੌਂਕੀ ਮੁੰਡਾ ਹੈ ਸਾਡੇ ਵਾਂਗੂ, ਇਹ ਜਿਹੜੇ ਮਤਲਬ ਨਾ ਕੋਈ ਵੀ ਕੰਮ ਕਰ ਲਓ ਤੁਸੀਂ ਸ਼ੌਂਕ ਦੇ ਨਾਲ ਕਰ ਲਓਗੇ ਜੇ, ਉਹ 'ਚ ਤੁਹਾਡਾ ਦਿਲ ਲੱਗੂਗਾ।
ਹੂੰ। ਘੁੰਮਣੇ ਫਿਰਨੇ ਵਾਲਾ।
ਜਿਹੜਾ ਕੋਈ ਪ੍ਰੈਸ਼ਰ ਦੇ ਵਿੱਚ ਰਹਿ ਕੇ ਜ਼ਿੰਦਗੀ ਕੱਟਣ ਵਾਲਾ ਕੰਮ ਹੈ, ਦੇਖੋ ਜ਼ਿੰਦਗੀ ਤਾਂ ਇੱਕੋ ਵਾਰ ਮਿਲਣੀ ਹੈ।
ਸਹੀ ਹੈ ਜੀ,
ਜਿਹੜਾ ਟਾਈਮ ਹੁਣ ਨਿਕਲ ਗਿਆ, ਜਿਹੜਾ ਹੁਣ ਉੱਥੇ 10 ਮਿੰਟ ਪਹਿਲਾਂ ਅਸੀਂ ਜਦੋਂ ਉਰੇ ਆਏ ਹਾਂ, ਜਿਹੜਾ ਉਹ ਟਾਈਮ ਨਿਕਲ ਗਿਆ ਮੁੜ ਕੇ ਹੱਥ ਆਉਣਾ ਨਹੀਂ, ਚਾਹੇ ਉਹਨੂੰ ਆਪਣੇ ਦਿਮਾਗ 'ਤੇ ਪ੍ਰੈਸ਼ਰ ਪਾ ਕੇ ਕੱਟ ਲਓ, ਚਾਹੇ ਉਹਨੂੰ ਖੁਸ਼ੀ ਖੁਸ਼ੀ ਕੱਟ ਲਓ। ਕਿਉਂ
ਉਹ ਤਾਂ ਹੈ, ਵਕਤ ਤਾਂ ਰਿਕਵਰ ਹੁੰਦਾ ਨਹੀਂ ਕਿਤੇ,
ਸਹੀ ਗੱਲ ਹੈ ਜੀ,
ਉਹ ਨਹੀਂ ਰਿਕਵਰ।
ਵਕਤ ਥੋੜ੍ਹੀ ਰਿਕਵਰ ਹੋਣਾ।
ਹਾਂ, ਹੋਰ ਚੀਜ਼ਾਂ ਰਿਕਵਰ ਕਰ ਲੂੰਗਾ ਵੀ ਪੈਸਾ ਰਿਕਵਰ ਹੋਊਗਾ ਫਲਾਣਾ,
ਉਹ ਸਾਰਾ ਕੁਝ ਰਿਕਵਰ ਹੋ ਜਾਂਦਾ, ਵਕਤ ਨਹੀਂ ਰਿਕਵਰ।
ਬਿਲਕੁਲ ਜੀ, ਇਹ ਤਾਂ ਹੈਗਾ।
ਹਾਂ ਉਹ ਨਹੀਂ।
ਜਿਹੜਾ ਟਾਈਮ ਲੰਘ ਗਿਆ ਲੰਘ ਗਿਆ, ਹੋਰ ਕਿਆ।
ਟਾਈਮ ਤਾਂ ਲੰਘ ਗਿਆ ਜਿਹੜਾ ਲੰਘ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਭਾਜੀ ਨੇ ਸਾਡੇ ਵਾਸਤੇ ਸੁੱਖੇ ਵੀਰ ਨੇ, ਸੁਖਵੀਰ ਨੇ।
ਕਮਾਨ ਜੋ ਛੱਡਿਆ ਤੀਰ।
ਅੱਛਾ, ਇੱਕ ਸੁਖਵੀਰ ਵੀਰ ਹੋ ਗਿਆ ਕਿ ਤੂੰ ਹੋਰ ਕਿਹੜੇ ਕਿਹੜੇ ਮੁੰਡੇ, ਹੋਰ ਯਾਰ ਦੋਸਤ ਕਿਹੜੇ ਕਿਹੜੇ ਆ?
ਪੀਤਾ ਹੋ ਗਿਆ, ਪੀਤਾ ਵੀਰ ਹੋ ਗਿਆ, ਤੇ ਪਰਮਵੀਰ ਹੋ ਗਿਆ, ਤੇ ਠਾਕਰ ਵੀਰ ਹੋ ਗਿਆ, ਤੇ ਇਹ ਇੱਕ ਆਪਣਾ ਵੀਰ ਦਾ ਮੈਂ ਨਾਂ ਭੁੱਲ ਗਿਆ, USA ਆ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹਨਾਂ ਨੇ ਸਾਰੇ ਭਰਾਵਾਂ ਨੇ ਰਲ ਕੇ, ਹੈ ਨਾ? ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਉਹ ਜਿਨ੍ਹਾਂ ਦੀ ਜਗ੍ਹਾ ਹੈ ਮੇਨ, ਮਤਲਬ ਯਾਰੀ ਦੋਸਤੀ 'ਚ ਆ ਸਾਰਾ ਸਿਸਟਮ ਇਹ ਚੱਲਦਾ।
ਮੈਂ ਸਮਝ ਗਿਆ ਫਿਰ। ਠੀਕ ਹੈ, ਨਾ ਨਾ ਨਾ, ਠੀਕ ਹੈ। ਦੇਖੋ ਜੀ ਕੰਮ, ਮੈਂ ਫੇਰ ਇੱਕ ਗੱਲ ਇਹੀ ਗੱਲ ਕਹਿਣਾ ਚਾਹੁੰਦਾ ਵੀ ਬਹੁਤੀ ਇਨਵੈਸਟਮੈਂਟ ਵੀ ਨਹੀਂ ਹੈਗੀ ਕੁਛ, ਚਲੋ ਕਰੀ ਵੀ ਇਨਵੈਸਟਮੈਂਟ ਯਾਰੀ ਦੋਸਤੀ ਦੇ ਵਿੱਚ ਇਹ ਹਾਲ ਕੰਮ ਚੱਲ ਰਿਹਾ ਵੀ ਚਲੋ ਜੇ ਇੱਕ ਬੰਦਾ ਵੀ ਸਕਸੈਸ ਹੁੰਦਾ, ਕੋਈ ਸੈਟਲ ਵੀ ਹੈਗੇ ਆ ਵਿੱਚ ਇਹਨਾਂ ਦੇ ਬ੍ਰਦਰ, ਜਿਵੇਂ ਚਲੋ ਇਹ ਵੀ ਕੈਨੇਡਾ 'ਚ ਸਮਝੋ ਸੈਟਲ, ਨਾਲ ਦਾ ਜਿਕਣਾ ਕਿ ਯੂਕੇ ਵਾਲਾ ਵੀਰ ਹੋ ਗਿਆ। ਦੇਖੋ ਇਹਨਾਂ ਨੇ ਹੈਲਪ ਜੀ ਕਰਕੇ ਕਿਹਾ ਵੀ ਚਲੋ ਯਾਰ ਕੰਮ ਸ਼ੁਰੂ ਕਰੋ ਯਾਰ ਤੁਸੀਂ, ਹਨਾ। ਇੱਕ ਬਹੁਤ ਵੱਡਾ ਇਹ ਐਦਾਂ ਦੀ ਸੋਚ ਜਿੱਦਣ ਹੋ ਗਈ, ਇਨਸਾਨ ਇਨਸਾਨ ਦੇ ਕੰਮ ਆਉਣ ਲੱਗ ਗਿਆ ਤੇ ਇੱਕ ਭਾਈਚਾਰਕ ਸਾਂਝ ਬਣ ਗਈ ਜੇ ਆਪਸ ਦੇ ਵਿੱਚ, ਫਿਰ ਪੰਜਾਬ ਨੂੰ ਕੋਈ ਅੱਗੇ ਵਧਣ ਤੇ ਨਹੀਂ ਰੋਕ ਸਕਦਾ। ਤੇ ਨਾਲੇ ਮੁੰਡਿਆਂ ਦਾ ਤੇ ਜਿਹੜਾ ਕਲਚਰ ਬਣਿਆ ਵਾ ਫੋਰਨ ਨੂੰ ਦੌੜਨਾ ਪਲੱਸ 2 ਕਰਕੇ, ਉਹ ਵੀ ਕਿਤੇ ਨਾ ਕਿਤੇ ਘਟੂਗਾ, ਕਿਉਂਕਿ ਕੰਮ ਹੈ ਇੱਥੇ ਸਰਪੰਚ ਸਾਹਿਬ ਕੰਮ, ਹਾਂ, ਪਰ ਅਸੀਂ ਕਿਤੇ ਨਾ ਕਿਤੇ ਸੰਗਦੇ ਹਾਂ,
ਹਾਂ, ਕੰਮ ਹੈਗਾ ਜੀ, ਬਿਲਕੁਲ ਇਹ ਤਾਂ ਹੈ।
ਬਾਹਰ ਵੀ ਤਾਂ ਕਰਦੇ ਹੀ ਆਪਾਂ,
ਹੁਣ ਇੱਕ
ਹਨਾ।
ਬਾਹਰ ਕਰਦੇ ਆ ਸਾਰੇ।
ਹਾਂ, ਆਪਾਂ ਕਿਤੇ ਨਾ ਕਿਤੇ ਸੰਗਦੇ ਹਾਂ ਉਹਦੇ ਵਿੱਚ।
ਮੇਰਾ, ਹਾਂ ਜੀ, ਕੰਮ ਸੰਗਦੇ ਆਪਾਂ ਇਹ। ਹੁਣ ਇੱਕ ਐਸੇ ਗੱਲ ਬੇਲੇ, ਮਤਲਬ ਕਿ ਆਪਣਾ ਮੁੰਡਾ ਇੱਕ ਗੁਰਸਿੱਖ ਮੁੰਡਾ ਏ, ਉਹਨੇ ਮੈਨੂੰ ਕਾਫੀ ਟਾਈਮ ਤੋਂ ਉਹ ਕਰਿਆ ਹੋਇਆ ਵੀ ਕਹਿੰਦਾ ਵੀ ਆਪਾਂ ਵੀ ਇਹ ਸਟਾਰਟ ਕਰਨਾ ਹੈ ਕੰਮ।
ਹੂੰ
ਮਤਲਬ ਕਿ ਉਹ ਕਹਿੰਦਾ ਵੀ ਚਲੋ ਆਪਣੇ ਅੱਜ ਕੱਲ੍ਹ ਮੁੰਡੇ ਜਿਹੜੇ ਹੈਗੇ ਰੇਹੜੀ ਲਾਉਣੇ ਤੋਂ ਬਹੁਤ ਜ਼ਿਆਦਾ ਕਤਰਾਉਂਦੇ ਆ, ਸੋਚਦੇ ਵੀ ਹਾਂ ਕਿਉਂ ਲਾਈਏ ਅਸੀਂ, ਹੈ ਨਾ, ਪ੍ਰਵਾਸੀ ਲਾਉਂਦੇ ਆ।
ਹਾਂ,
ਅਤੇ ਉਹ ਘਰੋਂ ਥੋੜ੍ਹਾ ਜਿਹਾ ਮਤਲਬ ਕਿ ਤੁਹਾਨੂੰ ਪਤਾ ਵੀ ਹਾਲਾਤ ਠੀਕ ਹੈ, ਵਿਆਹ ਹੋਇਆ ਵਾ ਮੁੰਡੇ ਦਾ, ਜਿੰਨੇ ਕੁ ਦਿਹਾੜੀ ਵਿਚਾਰਾ ਕਮਾਉਂਦਾ ਉਨਾ ਕੁ ਲਾ ਦਿੰਦਾ ਏ।
ਹੂੰ ਹੂੰ ਉਹ ਮਤਲਬ ਮਿਡਲ ਮੈਨ ਜੇ ਆ ਵੀ ਆਪਣਾ ਜਿੰਨਾ ਕਮਾਇਆ ਉਨਾ ਘਰ ਚਲਾਇਆ।
ਹਾਂ, ਬਸ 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 ਬਸ, ਇੰਨਾ ਕੁ ਲਾ ਦਿੰਦਾ ਏ। ਅਤੇ ਉਹ ਕਹਿੰਦਾ ਮੈਂ ਕੁਛ ਕਰਨਾ ਚਾਹੁੰਦਾ।
ਹਾਂ,
ਮੈਂ ਕਿਹਾ ਭਾਈ ਦੇਖ, ਜੇ ਤਾਂ ਤੂੰ ਸੰਗ ਵਗੈਰਾ ਛੱਡ ਸਕਦਾ। ਉਹ ਕਹਿੰਦਾ ਮੈਨੂੰ ਸੰਗ ਵਾਲਾ ਕੋਈ ਚੱਕਰ ਨਹੀਂ, ਜਿਹੜਾ ਕੰਮ ਕਿਰਤ ਕਰਨੀ ਕਹਿੰਦਾ ਮਹਾਰਾਜ ਨੇ।
ਇਹੋ ਜਿਹਾ ਬੰਦਾ ਕਾਮਯਾਬ ਹੋਊਗਾ ਜਿਹਨੇ।
ਹਾਂ ਬਿਲਕੁਲ। ਅਤੇ ਹੁਣ ਦੇਖਦੇ ਹਾਂ, ਮਹਾਰਾਜ ਕਿਰਪਾ ਕਰੇ, ਆਪਾਂ ਮਤਲਬ ਕਿ ਯਾਰ ਦੋਸਤ ਇਕੱਠੇ ਹੋ ਕੇ ਉਹਨੂੰ ਇੱਕ ਰੇਹੜੀ ਜਿਹੜੀ ਹੈਗੀ ਆ ਉਹ ਲੈ ਕੇ ਦੇਣੀ ਆ ਆਪਾਂ।
ਹੂੰ ਕਰ ਦਿੰਦੇ ਆ ਯਾਰ, ਦੱਸਦੇ ਹਾਂ ਅਸੀਂ ਕਰ ਲੈਂਦੇ ਪ੍ਰੋਜੈਕਟ।
ਹਾਂ ਬਿਲਕੁਲ, ਅਸਾਂ ਵੈਸੇ ਇੱਕ ਰੇਹੜੀ ਦੇਖੀ ਵੀ ਹੋਈ ਹੈ, ਤਕਰੀਬਨ 30-35 ਹਜ਼ਾਰ ਦੇ ਵਿੱਚ ਵਿੱਚ ਮਿਲ ਰਹੀ ਹੈ, ਕਿਉਂਕਿ ਇਹਨਾਂ ਦਾ ਰੇਹੜੀਆਂ ਦਾ ਪਤਾ ਨਹੀਂ ਕਿਆ ਚੱਕਰ ਹੈ, ਮਹਿੰਗੀਆਂ ਬਹੁਤ ਮਿਲਦੀਆਂ,
ਹਾਂ, ਅੱਛਾ,
ਸੈਟਅਪ ਲੱਗਿਆ ਵਾ ਹੁੰਦਾ ਨਾ ਸਾਰਾ ਉਹਨਾਂ, ਮੇਰੇ ਖਿਆਲ ਨਾਲ ਸੈਟਅਪ ਹੋਣਾ ਲੱਗਿਆ ਵਾ ਉੱਪਰ,
60-70 ਹਜ਼ਾਰ ਤੇ ਫੁੱਟ ਕਹਿੰਦਾ ਜੀ। ਪਰ ਵੈਸੇ ਦੇਖਿਆ ਜਾਵੇ ਟਾਇਰ ਚਾਰ ਟਾਇਰ ਆ, ਉੱਪਰ ਫਟਾ ਏ।
ਟਾਇਰ ਚਾਰ।
ਦੇਖਦੇ ਹਾਂ, ਕਰਦੇ ਹਾਂ, ਚੱਲ ਪਹਿਲਾਂ ਮੈਨੂੰ ਦਿਖਾ ਕੇ ਲੈ ਕੇ ਆਈ ਰੇਹੜੀ, ਠੀਕ ਹੈ ਨਾ?
ਹਾਂ, ਇਹ ਉੱਥੇ ਖੜੀ ਹੈ ਆਪਣਾ ਲੁਧਿਆਣੇ ਕੋਲ ਕਿਸੇ ਬੰਦੇ ਨੇ ਸੈਕਿੰਡ ਹੈਂਡ ਖੜੀ ਹੈ, ਤੇ ਉਹ ਹੈ 30-35 ਹਜ਼ਾਰ ਦੀ।
ਅੱਛਾ,
ਉਹ ਦੇਖਦੇ ਆ, ਉਹਨੂੰ ਲੈ ਕੇ ਚੱਲਾਂਗੇ ਮੁੰਡੇ ਨਾਲ।
ਸਮਾਨ ਸਮੂਨ ਲੱਗਿਆ ਵਾ ਹੋਣਾ ਨਾ ਉੱਪਰ ਸਾਰਾ ਹੀ, ਉੱਪਰ
ਹਾਂ, ਸਮਾਨ ਸਮੂਨ ਲੱਗਿਆ ਹੋਇਆ।
ਦੇਖ ਲਾਂਗੇ, ਦੇਖ ਲਾਂਗੇ
ਤਵੇ ਤੁਵੇ ਜਿਹੜਾ ਸਾਰਾ ਕੁਝ
ਚਲੋ
ਕਿਸੇ ਦਿਨ ਚੱਲਦੇ ਹਾਂ ਆਪਾਂ ਬਾਈ, ਚੱਲਦੇ
ਹੁੰਦਾ।
ਹਾਂ ਬਿਲਕੁਲ, ਚੱਲਦੇ ਹਾਂ, ਉਹਨੂੰ ਆਪਾਂ ਮਤਲਬ ਕਿ ਦੇਖਦੇ ਹਾਂ, ਜੋ ਮੇਰੇ ਕੋਲ ਹੋਇਆ ਆਪਾਂ ਉਹਨਾਂ ਕੁ ਆਪਾਂ ਕਰਕੇ।
ਹਾਂ ਆਪਾਂ। ਹੂੰ ਇਹ ਮਤਲਬ ਸਾਨੂੰ ਦੇਖੋ ਹੁਣ ਇੱਕ ਬੰਦਾ ਚਾਹੁੰਦਾ ਵੀ ਮੈਂ ਕੰਮ ਕਰਨਾ ਯਾਰ, ਇਹ ਹਨਾ, ਉਹਦੀ ਸਾਨੂੰ ਸਪੋਰਟ ਕਰਨੀ ਬਣਦੀ ਹੈ ਯਾਰ, ਸਿੱਧੀ ਜਿਹੀ ਗੱਲ ਆ, ਆਪਾਂ ਤਾਂ ਕਰਾਂਗੇ, ਆਪਾਂ ਤੇ ਸਿੱਧੀ ਜਿਹੀ ਗੱਲ ਸਾਡਾ ਸਪੋਰਟ ਕਰਨਾ ਉੱਥੇ ਬਣਦਾ ਹੈ।
ਹਾਂ ਇਹ ਤਾਂ ਹੈ ਜੀ, ਆਪਣਾ ਵੀ ਪੱਕਾ ਹੈ ਵੀ ਆਪਾਂ ਨੇ ਸਟਾਰਟ ਕਰਕੇ ਹੀ ਦੇਣਾ ਉਹਨਾਂ ਨੂੰ ਕੰਮ ਹੈ ਆਪਾਂ ਨੇ, ਮਹਾਰਾਜ ਨੇ ਜਿੰਨਾ ਕੁ ਮਤਲਬ ਕਿ ਲਾਈ ਸੇਵਾ ਉਨੀ ਕੁ ਆਪਾਂ ਨੇ ਕਰ ਦੇਣੀ ਹੈ।
ਬਸ ਇਹ ਜੇ ਮੰਨ ਲਓ ਸਾਡੀ ਵੀਡੀਓ ਦੇ ਜਰੀਏ ਕੋਈ ਵੀ ਦੇਖਦਾ ਬੈਠਾ ਇਸ ਸਮੇਂ ਨਾ, ਸਾਡੀ ਵੀਡੀਓ ਨੂੰ ਦੇਖ ਕੇ ਕੋਈ ਸੋਚੇ ਯਾਰ ਵੀ ਫਲਾਣਾ ਬੰਦਾ ਕੰਮ ਕਰਨਾ ਚਾਹੁੰਦਾ ਯਾਰ, ਮੈਂ ਉਹਦੀ ਹੈਲਪ ਕਰ ਦੇਵਾਂ।
ਹਾਂ।
ਹਾਂ, ਬਹੁਤ ਬੰਦੇ ਧੋਖੇ ਦੇਣੇ ਵਾਲੇ ਵੀ ਹੁੰਦੇ ਆ, ਪਰ ਆਪਾਂ ਉਹ ਦੋ ਬੰਦਿਆਂ ਨੇ ਧੋਖਾ ਦਿੱਤਾ ਹੋਇਆ, ਆਪਾਂ 10 ਦਾਗਾ ਮਾਰ ਦਈਏ, ਉਹ ਗੱਲ ਗਲਤ ਹੈ, ਉਹ ਗੱਲ ਗਲਤ ਹੈ।
ਉਹ ਵੀ ਗੱਲ ਹੈ।
ਹਾਂ, ਹੁੰਦਾ ਕਈ ਦਫਾ ਵੀ ਹੁਣ ਜਿਵੇਂ ਆਪਣੇ ਇੱਕ ਕਲਚਰ ਜਿਹਾ ਚੱਲਦਾ ਵੀ ਫਲਾਣੇ ਰਿਸ਼ਤੇਦਾਰ ਨੂੰ ਪੈਸੇ ਦਿੱਤੇ ਜੀ, ਉਹਨੇ ਮੋੜੇ ਨਹੀਂ ਹੈਗੇ।
ਹੂੰ।
ਆਪਾਂ ਦੋ ਰਿਸ਼ਤੇਦਾਰ ਜਿਹੜੇ ਮੋੜਨੇ ਵਾਲੇ ਵੀ ਪੈਸੇ, ਆਪਾਂ ਉਹਨਾਂ ਨੂੰ ਵੀ ਫਿਰ ਆਪਾਂ ਕਿਤੇ ਝੂਠ ਬੋਲ ਜਾਂਦੇ, ਸਾਡੇ ਕੋਲ ਤਾਂ ਹੈ ਹੀ ਨਹੀਂ, ਹਨਾ।
ਹਾਂ। ਨਹੀਂ, ਗੱਲ ਪੱਕੀ ਹੈ ਜੀ।
ਇਹ ਹੁੰਦਾ ਵੀ ਉਹਨੇ ਵੀ ਨਹੀਂ ਮੋੜਨਾ।
ਹਾਂ, ਮਨ ਦੇ ਵਿੱਚ ਆ ਜਾਂਦਾ ਆਟੋਮੈਟਿਕਲ, ਪਰ ਉਹ ਹੈਗੀ ਨੈਗੇਟਿਵਿਟੀ, ਉਹ ਆਉਣੀ ਨਹੀਂ ਚਾਹੀਦੀ।
ਹੋ ਜਾਂਦਾ ਜੀ। ਹਾਂ ਜੀ, ਨਹੀਂ ਆਉਣੀ ਚਾਹੀਦੀ, ਬਿਲਕੁਲ ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ।
ਹਾਂ, ਚਲੋ
ਬਿਲਕੁਲ ਜੀ। ਹੁਣ ਜਿਵੇਂ ਉਹ ਕਈ ਮੁੰਡੇ ਹੈਗੇ ਇਹੋ ਜਿਹੇ ਜਿਹੜੇ ਕੰਮ ਕਰਨ ਯੋਗ ਆ, ਪਰ ਵਿਚਾਰਿਆਂ ਕੋਲ ਉਹਦਾ ਸਾਧਨ ਨਹੀਂ ਹੈਗੇ, ਸਾਧਨ ਨਹੀਂ
ਸਾਧਨ ਨਹੀਂ ਜੁੜ ਰਿਹਾ,
ਸਾਧਨ ਨਹੀਂ।
ਜੁੜਦਾ। ਹੁਣ ਉਹ ਕੱਦਾ ਦੇਖਦਾ ਵੀ ਸਾਧਨ ਕਿਸੇ ਪਾਸੇ ਜੁੜੇ, ਹੁਣ ਉਹ ਥੋੜ੍ਹਾ ਜਿਹਾ ਸੰਗਦਾ ਵੀ ਤਾਂ ਕਹਿਣ ਲੱਗਿਆ ਫਿਰ।
ਇਹ ਵੀ ਗੱਲ ਹੁੰਦੀ ਕਿਤੇ ਨਾ ਕਿਤੇ।
ਹਾਂ, ਤੇ ਹੈ ਗੁਰਸਿੱਖ ਹੈ, ਉਹਨੂੰ ਆਏ ਵੀ ਮੈਂ ਕਿਹੜੇ ਉਹਦੇ ਨਾਲ ਕਹਾਂ ਨਾ, ਫਿਰ ਚਲੋ ਅਸੀਂ ਆਪੇ ਗੱਲ ਕਰ ਲਈ ਉਹਦੇ ਨਾਲ।
ਹਾਂ, ਹੁੰਦੀ ਗੱਲ ਹੁੰਦੀ, ਬਿਲਕੁਲ।
ਮੈਂ ਕਿਹਾ ਵੀਰ ਵੀ ਦੱਸ ਇਸੇ ਤਰੀਕੇ ਨਾਲ।
ਸੋਰਸ ਤਾਂ ਆਪਣੇ ਵੀ ਬਹੁਤ ਆ ਕੰਮ ਕਰਨ ਦੇ, ਵਾਧੂ ਸੋਰਸ ਆ।
ਚਲੋ ਇੱਧਰ ਵੀ ਵੀਰ ਉਹਨਾਂ ਦਾ ਵੀ ਬਹੁਤ ਵਧੀਆ, ਜਿਹੜੇ ਯਾਰ ਦੋਸਤੀ ਦੇ ਵਿੱਚ ਸਾਰੇ ਲੱਗੇ ਹੋਏ ਕਰਨ ਚਾਰੇ ਭਰਾ ਹਨਾ।
ਹਾਂ, ਇੱਕ ਦੂਜੇ ਦੀ ਹੈਲਪ ਕਰੋ, ਯਾਰੀ ਦੋਸਤੀ ਹੋ, ਰਿਸ਼ਤੇਦਾਰੀ ਹੋ, ਆਪਣੇ ਨਾਲ ਦੇ ਨੂੰ ਦੇਖੋ, ਇੱਕ ਬੰਦਾ ਕਮਜ਼ੋਰ ਹੈ, ਨਹੀਂ ਸਾਨੂੰ ਐਂ ਹੋਣਾ ਵੀ ਲੈ ਜੇ ਮੇਰੇ ਕੋਲ ਨੂੰ ਆ ਰਿਹਾ ਯਾਰ, ਇਹ ਕੋ ਮੰਗੂਗਾ, ਪਰ ਜੇ ਆਪਾਂ ਚਾਰ ਜਣੇ ਇਕੱਠੇ ਹੋ ਕੇ ਉਹਨੂੰ ਵੀ ਆਪਣੇ ਬਰਾਬਰ ਦਾ ਕਰ ਲਈਏ,
ਹਾਂ, ਇੱਕ ਦੂਜੇ ਦੀ ਹੈਲਪ ਕਰਦੇ ਆ। ਹਾਂ। ਹੂੰ। ਪੱਕੀ ਗੱਲ। ਹਾਂ ਜੀ, ਸਹੀ
ਹਾਂ,
ਕੱਲ੍ਹ ਨੂੰ ਆਪਾਂ ਉਹਦੇ ਕਿੰਨੀ ਖੁਸ਼ੀ-ਖੁਸ਼ੀ ਬੈਠਾਂਗੇ ਆਪ ਦੇ ਵਿੱਚ, ਉਹ ਖਿਆਲਾਤ ਨਹੀਂ ਆਉਣਾ ਵੀ ਮੰਗਤੇ ਜੇ ਵੀ ਵਾਲੀ ਗੱਲ ਖਿਆਲਾਤ, ਪਰ ਬਸ ਕਈ ਹੁਣ
ਗੱਲ ਹੈ। ਬਿਲਕੁਲ, ਇਹ ਤਾਂ ਹੈ ਜੀ। ਹਾਂ, ਬਿਲਕੁਲ ਬਿਲਕੁਲ।
ਦੇਖੋ ਜੇ ਯਾਰ ਦੋਸਤ ਮਾੜਾ ਹੋਊਗਾ, ਤੁਹਾਨੂੰ ਉਹ ਚੀਜ਼ ਦਾ ਦੁੱਖ ਆ, ਠੀਕ ਆ, ਥਵਾਤੇ ਉਹ ਮੰਗੂਗਾ ਕੁਛ ਨਾ ਕੁਛ।
ਦਿਮਾਗ ਨਾਲ ਹਨਾ। ਹਾਂ
ਜੇ ਤੁਸੀਂ ਉਹਨੂੰ ਆਪਣੇ ਬਰਾਬਰ ਦਾ ਕਰ ਲੂਗੇ, ਕਮ ਸੇ ਕਮ ਥਵਾਤੇ ਮੰਗੂਗਾ ਤਾਂ ਨਹੀਂ ਕਦੇ,
ਹਾਂ
ਮੰਗੂਗਾ ਤਾਂ ਸਹੀ ਗੱਲ ਹੈ।
ਯਾਰ ਤਾਂ ਨਹੀਂ ਪਾਉਣ ਆਊਗਾ।
ਹਾਂ, ਨਾਲੇ ਬਰਾਬਰ ਬੈਠੇ ਦਾ ਸਟੇਟਸ ਜਿਹਾ ਵਧੀਆ ਹੁੰਦਾ ਯਾਰ, ਯਾਰੀ ਦੋਸਤੀ ਜੀ ਚਲੋ
ਜੇ ਬਰਾਬਰ ਦਾ ਕਰ ਲਓਗੇ ਫਿਰ ਤਾਂ। ਹਾਂ ਜੀ, ਸਹੀ।
ਮਾੜਿਆਂ ਦਾ ਯਾਰ ਦੋਸਤ ਮਾੜਿਆਂ ਦਾ ਦੁੱਖ ਹੁੰਦਾ, ਬਰਾਬਰ ਦਿਆਂ ਦਾ ਕੋਈ ਨਹੀਂ, ਕਿਉਂਕਿ ਮਾੜੇ ਨੇ ਤਾਂ ਵਿਚਾਰੇ ਨੇ ਕੁਛ ਉਹ ਤਾਂ ਪ੍ਰੋਬਲਮ ਆ, ਉਹਨੇ ਤਾਂ ਯਾਰ ਮੰਗਣਾ।
ਹਾਂ ਹਾਂ ਹਾਂ, ਉਹਨੇ ਹੁੰਦਾ ਉਹ ਵੀ ਵਡੱਪਣ ਹੈ ਚਲੋ ਬੰਦੇ ਦਾ ਵੀ, ਚਲੋ ਉਹ ਜੇ ਉਹਦੀ ਵੀ ਹੈਲਪ ਕਰਦਾ ਬੰਦੇ ਦਾ ਵਡੱਪਣ ਹੈ।
ਜੇ ਤੁਸੀਂ ਉਹਨੂੰ ਬਰਾਬਰ ਦਾ ਕਰ ਲੂਗੇ ਕਮ ਸੇ ਕਮ। ਹਾਂ,
ਬਿਲਕੁਲ
ਕੋਈ ਯਾਰੀ ਦੋਸਤੀ ਥੋੜ੍ਹੇ ਮਤਲਬ ਕੋਈ ਮਤਲਬ ਬੰਦਾ ਇਹ ਦੇਖ ਕੇ ਨਹੀਂ ਯਾਰੀ ਦੋਸਤੀ ਲਾਉਂਦਾ ਹੈਗਾ ਇਹ ਵੀ ਯਾਰ ਵੀ ਇਹਦੇ ਕੋਲ ਬਹੁਤ ਪੈਸਾ, ਮੈਂ ਇਹਨੂੰ ਯਾਰ ਬਣਾ ਲਵਾਂ, ਹਨਾ। ਪਰ ਉਹਨੂੰ ਇਹ ਵੀ ਪਤਾ ਵੀ ਇਹਦੇ ਕੋਲ ਬਹੁਤ ਪੈਸਾ, ਮੈਂ ਯਾਰ ਬਣਾ ਲਿਆ ਜੇ ਇਹਨੂੰ ਤਾਂ ਉਹਦੇ ਨੀਵੇਂ ਰਹਿ ਕੇ ਵੀ ਚੱਲਣਾ ਪੈਣਾ,
ਸਹੀ ਗੱਲ ਹੈ ਜੀ। ਸਹੀ ਗੱਲ ਹੈ।
ਹਨਾ। ਤੇ ਐਂ ਹੁੰਦਾ ਵੀ ਜਿਹੜਾ ਮਤਲਬ ਜਿਹੜਾ ਛੋਟਾ ਬੰਦਾ ਜੇ ਉਹਦੀ ਕੋਈ ਹੈਲਪ ਕਰਦਾ, ਯਾਰ ਦੋਸਤ ਉਹਨੂੰ ਬਣਾ ਕੇ ਉਹਦੀ ਹੈਲਪ ਕਰੋ, ਤੁਹਾਡੇ ਅੰਦਰ ਨੂੰ ਵੀ ਸੈਟਿਸਫੈਕਸ਼ਨ ਹੈਗੀ ਆ
ਬਾਕੀ ਯਾਰੀਆਂ
ਬਿਲਕੁਲ ਜੀ, ਇਹ ਤਾਂ ਹੈ।
ਅੰਦਰ।
ਪੈਸੇ ਨਾਲ ਨਹੀਂ, ਯਾਰੀਆਂ ਦਿਲਾਂ ਨਾਲ ਚੱਲਦੀਆਂ, ਠੀਕ ਨਹੀਂ?
ਉਹ ਤਾਂ ਹੈ, ਇਹ ਗੱਲ ਆ
ਪੈਸੇ ਤਾਂ ਵਾਧੂ ਆ ਲੋਕਾਂ ਕੋਲ,
ਸਹੀ ਗੱਲ ਹੈ ਜੀ, ਇਹ ਤਾਂ ਹੈ।
ਵਾਕਈ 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 ਗੱਲ ਆ।
ਪਰ ਨਿਭਾਉਂਦਾ ਕੋਈ ਕੋਈ ਆ, ਠੀਕ ਨਹੀਂ? ਦਿਲਾਂ ਨਾਲ ਨਿਭਾਈਆਂ ਜਾਂਦੀਆਂ, ਪੈਸੇ ਨਾਲ ਨਹੀਂ ਯਾਰੀਆਂ ਨਿਭਾਈਆਂ ਜਾਂਦੀਆਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਅਸੀਂ ਹੁਣ ਖਾ ਕੇ ਥੋੜ੍ਹੀ ਦੇਰ ਬਾਅਦ ਤੁਹਾਨੂੰ ਰਿਵਿਊ ਦਿੰਦੇ ਹਾਂ ਇਹਦਾ ਵੀ ਕਿ ਕਿਵੇਂ ਦਾ ਤਿਆਰ ਕੀਤਾ।
ਹੁਣ ਯਾਰੀਆਂ ਤੇ ਯਾਰੀਆਂ ਤੇ ਹੁਣ ਮੇਰੇ ਯਾਰ ਦੋਸਤ ਆ ਚੱਲ ਕੈਨੇਡਾ, ਚੱਲ ਸਾਰੇ ਹੀ ਘੈਂਟ ਬੰਦੇ ਆ,
ਹਾਂ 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 ਹਾਂ
ਹੂੰ ਹੂੰ ਹੂੰ।
ਚੱਲ ਜਿਹੜੇ ਹੈਗੇ ਆ ਮੁੰਡੇ ਇੱਥੇ।
ਹਾਂ,
ਤੇ ਇਹ ਹਾਲ ਆ, ਜਿੱਦਣ ਮੈਂ ਆਇਆ ਤਾਂ ਆਪ 250-300 ਡਾਲਰ ਦੇ ਲੈ ਕੇ ਕਹਿੰਦੇ ਅਸੀਂ ਆਹ ਲੈਣੇ ਆ, ਜਾਣ ਲੱਗੇ ਕਹਿੰਦੇ ਨਹੀਂ ਤੇਰੇ ਖਾਤਰ ਲੱਤੇ ਆ।
ਅੱਛਾ। ਹਾਂ,
ਲੱਤੇ ਉਹ ਇਹੀ ਹੁੰਦਾ, ਪਿਆਰ ਹੁੰਦਾ ਯਾਰ ਇਹ
ਯਾਰੀਆਂ
ਪਿਆਰ ਹੁੰਦਾ, ਸਹੀ ਗੱਲ ਹੈ ਜੀ, ਇਹ ਤਾਂ ਹੈ।
ਚੀਜ਼ ਦਾ, ਇਹ ਚੀਜ਼ ਦਾ ਪਿਆਰ ਹੁੰਦਾ, ਗੱਲ ਵਾਕਈ ਸਹੀ ਹੈ।
ਉਹ ਚੀਜ਼ਾਂ, ਉਹ ਯਾਰੀਆਂ।
ਬਿਲਕੁਲ।
ਲਓ ਜੀ, ਵਾਕਈ ਅੱਛਾ, ਪੀਜ਼ੇ ਦਾ ਨਾ ਅਲੱਗ-ਅਲੱਗ ਟੇਸਟ ਹੈ, ਹਰੇਕ ਉਹਦਾ ਅਲੱਗ-ਅਲੱਗ।
ਸਹੀ ਹੈ।
ਜਿਵੇਂ ਰੋਪੜ ਤੋਂ ਮੰਗਵਾਉਂਦੇ ਸੀ, ਦੋ ਤਿੰਨ ਜਗ੍ਹਾ ਤੋਂ ਮੰਗਵਾਉਂਦੇ ਹੁੰਦੇ ਆ, ਹਰੇਕ ਦਾ ਅਲੱਗ-ਅਲੱਗ ਟੇਸਟ ਆ। ਇੱਥੇ ਇਹਨਾਂ ਦਾ ਆਪਣਾ ਸਟਾਈਲ ਆ ਗਿਆ
ਇਹਨਾਂ ਦਾ ਆਪਣਾ ਹਰੇਕ ਦਾ ਇਹ ਅਥੈਂਟਿਸਿਟੀ ਹੁੰਦੀ ਹੈ ਜੀ ਹਰੇਕ
ਹਰੇਕ ਦਾ ਆਪਣਾ।
ਹਨਾ।
ਦੀ। ਉਹ ਆਪਣੇ ਕੋਈ ਕਿਸੇ ਦਾ ਟੇਸਟ ਕਿਸੇ ਤਰੀਕੇ ਨਾਲ, ਕੋਈ ਸਪਾਈਸੀ ਜ਼ਿਆਦਾ ਪਾਉਂਦਾ, ਘੱਟ ਪਾਉਂਦਾ, ਹਨਾ।
ਜਾਣੀ ਮਤਲਬ ਮੈਂ ਦੇਖਿਆ ਜਿਵੇਂ ਵੀ ਹੋਰ ਟੇਸਟਾਂ ਨਾਲ ਤੇ ਅੱਜ ਅਲੱਗ ਜਿਹਾ ਟੇਸਟ ਲੱਗਿਆ, ਅਲੱਗ ਲੱਗਣ ਕਰਕੇ।
ਲੱਗ ਜਾ ਕਰੰਚੀ ਜਿਹਾ ਟੇਸਟ ਸੀਗਾ, ਕਾਫੀ ਵਧੀਆ ਕਰੰਚੀ ਜਿਹਾ
ਹਾਂ, ਕਰੰਚੀ ਜਿਹਾ।
ਕਰਾਂਚੀ
ਨਾ, ਕਾਫੀ ਵਧੀਆ ਸੀਗਾ।
ਹਾਂ, ਇਹ ਜਾਂ ਤਾਂ ਇਹਨੇ ਪਹਿਲਾਂ ਕਰਤਾ ਹੋਣਾ ਵੀ ਉਹ ਤਿੱਖਾ ਖਾਣੇ ਵਾਲੇ ਬੰਦੇ ਆ।
ਤੇ ਬਾਕੀ ਇੱਕ ਚੀਜ਼ ਹੋਰ ਵੀ ਹੈ, ਆਪਾਂ ਮੋਸਟਲੀ ਦੇਖਦੇ ਜਿਹੜੇ ਆਮ ਮਤਲਬ ਕਿ ਹੁਣ ਆਪਣੇ ਜਿਵੇਂ ਡੋਮੀਨੋਜ਼ ਵਗੈਰਾ ਹੋ ਗਏ, ਪੀਜ਼ਾ ਹਟ ਹੋ ਗਿਆ, ਇਹਨਾਂ ਤੋਂ ਇਲਾਵਾ ਨਾ ਬਾਕੀ ਕਿਸੇ ਆਪਾਂ ਪੀਜ਼ਾ ਖਾਂਦੇ ਆ, ਉਹ ਜ਼ਿਆਦਾ ਮਿਓਨੀਜ਼ ਬਹੁਤ ਪਾਈ ਵੀ ਹੁੰਦੀ ਹੈ।
ਹਾਂ ਹਾਂ ਹਾਂ, ਇਹ ਵੀ ਗੱਲ ਹੈਗੀ। ਹਾਂ,
ਉਹ ਨਾ ਖੱਟਾ ਖੱਟਾ ਜਿਹਾ ਉਹਦੇ ਤਰ੍ਹਾਂ ਦਾ ਟੇਸਟ ਵੈਸੇ ਆਈ ਜਾਂਦਾ, ਪਰ ਇਹਦੇ ਵਿੱਚ ਉੱਦਾਂ ਦੀ ਚੀਜ਼ ਨਹੀਂ ਹੈਗੀ। ਇਹ 'ਚ ਜਿਹੜੀ ਪਾਈ ਹੋਈ ਸੀਗੀ ਉਹ ਆਪਣੇ ਚੀਜ਼, ਮੈਲਟਡ ਚੀਜ਼ ਜਿਹੜੀ ਹੁੰਦੀ ਉਹ ਪਾਈ ਹੋਈ ਸੀ ਜ਼ਿਆਦਾ ਵਧੀਆ।
ਠੀਕ ਹੈ।
ਚੀਜ਼ ਵਗੈਰਾ ਕਾਫੀ ਵਧੀਆ, ਮਤਲਬ ਕਿ ਇਹਨਾਂ ਚੀਜ਼ਾਂ ਦਾ ਹੈਗਾ।
ਜਾਣੀ ਸਾਨੂੰ ਤਾਂ ਜੀ ਲੱਗਿਆ, ਸਿੱਧੀ ਜੀ ਗੱਲ ਹੈ, ਸਵਾਦ ਟੇਸਟੀ ਲੱਗਿਆ, ਘੈਂਟ ਗੱਲਬਾਤ।
ਬਹੁਤ ਵਧੀਆ। ਟੇਸਟੀ ਸੀਗਾ।
ਬਾਕੀ ਚੀਜ਼ਾਂ ਹੋਰ ਇਹਦੇ ਕੋਲ ਟਰਾਈ ਕਰਾਂਗੇ ਆਉਂਦੇ ਜਾਂਦੇ, ਅੱਜ ਜਗ੍ਹਾ ਨਹੀਂ ਹੈਗੀ ਢਿੱਡ ਦੇ ਵਿੱਚ। ਕੌਫੀ ਵੀ ਵਧੀਆ ਬਣੀ ਵੀ ਸੀਗੀ, ਪਰ ਕੌਫੀ ਦੇ ਗਲਾਸ ਅੱਧੇ ਅੱਧੇ ਦਿੱਤੇ ਉਹਨੇ, ਬੜੇ ਗਲਾਸਾਂ 'ਚ ਪਾ ਲਿਆ ਯਾਰ।
ਅਗਲੀ ਵਾਰ ਸਟੀਲ ਦੇ ਰੱਖੂਗੇ ਆਪਾਂ ਆਪਣੇ ਖਾਤਰ।
ਕਾਫੀ ਇੰਨੀ ਕੁ ਵੀ ਇਹ ਵੀ ਠੀਕ ਹੈ, ਸਟੀਲ ਦੇ ਛੇਤੀ ਠੰਡੇ ਵੀ ਨਹੀਂ ਹੁੰਦੇ।
ਠੀਕ ਨੀ, ਉਹਦਾ ਚ ਲੋਟ ਹੋਣਾ।
ਹਾਂ, ਇਹ ਪਤਾ ਨਹੀਂ ਕੋਲਡ ਡਰਿੰਕ ਵਾਲੇ ਕੱਪ ਤੇ ਕਾਹਦੇ ਵਾਲੇ ਤੇ, I don't know, ਮੈਨੂੰ ਵੀ ਜੀ ਚ ਪਾ ਲਿਆ ਆ। ਚਲੋ ਠੀਕ ਹੈ, ਤੇ ਬੈਸਟ, ਬੜੀ ਸਵਾਦ ਹੈ, ਘੈਂਟ ਸੀ ਕੌਫੀ ਵੀ, ਕੋਈ ਦਿੱਕਤ ਨਹੀਂ।
ਠੀਕ ਹੈ, ਚਲੋ ਬਹੁਤ ਵਧੀਆ।
ਹੁਣ ਤੁਹਾਨੂੰ ਮੈਂ ਮਾੜਾ ਜਿਹਾ ਕੁ ਅੰਦਰ ਵੀ ਦਿਖਾਉਂਦੇ ਆਪਾਂ, ਜਿੱਕਣਾ ਕਿ ਕੋਈ ਆਮ ਬੰਦਿਆਂ ਨੇ ਬੈਠਣਾ ਤਾਂ ਆਹ ਥੋੜ੍ਹੀ ਜਗ੍ਹਾ ਹੈਗੀ ਆ।
ਬਿਲਕੁਲ।
ਇਹ ਪਹਿਲਾਂ ਇਹਨਾਂ ਨੇ ਥੋੜ੍ਹਾ ਜਿਹਾ ਕੁ ਮਤਲਬ ਹਾਲ ਜਿਹੜਾ ਨੌਨ ਵੈਜ ਵਾਲਾ ਕੰਮ ਮੇਰੇ ਖਿਆਲ 'ਚ ਬੰਦ ਕਰਿਆ ਹੋਇਆ ਸੀਗਾ ਸ਼ਹੀਦੀ ਦਿਨਾਂ ਕਰਕੇ।
ਸ਼ਹੀਦੀ ਦਿਨਾਂ ਕਰਕੇ
ਹੁਣ ਦੁਬਾਰੇ ਤੇ ਇੱਕ ਦੋ ਦਿਨ ਵਿੱਚ ਇਹਨਾਂ ਨੇ ਚਾਲੂ ਕਰ ਦੇਣਾ, ਅੱਜ ਜਾਂ ਕੱਲ੍ਹ ਦੇ ਵਿੱਚ ਵੀ ਸ਼ੁਰੂ ਕਰ ਦੇਣਾ। ਤੇ ਉਹਦੇ ਸਾਫ਼ ਸਫਾਈ ਵੀ ਤੁਹਾਨੂੰ ਵਧੀਆ ਮਿਲੂਗੀ ਤੇ ਅੰਦਰ ਸੈਪਰੇਟ ਬੈਠਣ ਨੂੰ ਜਗ੍ਹਾ ਵੀ ਹੈਗੀ, ਜੇ ਕਿਸੇ ਨੇ ਅੰਦਰ ਬੈਠ ਕੇ ਛਕਣਾ ਹੈ ਜਾਂ ਇੱਥੇ ਬੈਠ ਕੇ ਕਿਸੇ ਨੇ ਆਪਣਾ ਕੋਈ ਇੰਜੋਇਮੈਂਟ ਕਰਨੀ ਜਾਂ ਖਾਣਾ ਪੀਣਾ, ਜਿੱਕਣਾ ਮਰਜ਼ੀ ਆ। ਹਾਂ, ਤੇ ਥੋੜ੍ਹੀ ਜਿਹੀ ਜਗ੍ਹਾ ਨੂੰ ਇਹ ਬਹੁਤ ਵਧੀਆ ਢੰਗ ਨਾਲ ਮੇਨਟੇਨ ਕੀਤਾ ਹੋਇਆ।
ਬਿਊਟੀਫੁਲ।
ਮੈਂ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦਾ ਜੀ ਤੁਹਾਨੂੰ ਤੇ ਤੁਹਾਨੂੰ। ਲਓ ਜੀ, ਇੱਥੇ ਦੀ ਜਿਹੜੀ ਜਗ੍ਹਾ ਹੈਗੀ ਆ, ਮਤਲਬ ਥੋੜ੍ਹੀ ਜਿਹੀ ਇੱਕ ਸਾਫ਼ ਸਫਾਈ ਜੀ ਕਰਕੇ ਖੂਬਸੂਰਤ ਜੀ ਹੈ। ਤੇ ਆਹ ਲਓ ਜੀ, ਉਰੇ ਮਤਲਬ ਕਿ ਡੈਕੋਰੇਸ਼ਨ ਤਾਂ ਕੀਤੀ ਹੈ ਵਧੀਆ, ਪੁਰਾਣੀਆਂ ਡਾਟਾਂ ਜੀਆਂ ਵਾਲਾ ਸਿਸਟਮ ਹੈਗਾ
ਡੈਕੋਰੇਸ਼ਨ ਅੱਜ ਕੱਲ੍ਹ ਇਹੀ ਜ਼ਿਆਦਾ ਹਰੇਕ ਥਾਂ ਇਹ।
ਜ਼ਿਆਦਾਤਰ ਇਹ ਹੈ ਨਾ, ਕੰਟੀਨੈਂਟਲ ਟਾਈਪ, ਜਿੱਕਣਾ ਚੰਡੀਗੜ੍ਹ ਆਪਾਂ ਜਾਂਦੇ ਆ ਨਾ, ਚੰਡੀਗੜ੍ਹ ਵੀ ਆਹੀ ਕੁਛ ਤਿਆਰ ਕੀਤਾ ਵਾ ਹੁੰਦਾ ਉਹਨਾਂ ਨੇ।
ਹਾਂ ਹਾਂਜੀ, ਬਿਲਕੁਲ। ਹਰੇਕ ਬੇਲੀ ਵੀ ਜਿਹੜੇ ਮੁੰਡੇ ਨੇ ਸਟਾਰਟ ਕੀਤਾ ਸੀ, ਉਹਨੇ ਵੀ ਇਦਾਂ ਦਾ ਹੀ ਸਪੈਸ਼ਲ ਮਤਲਬ ਕਿ ਬਣਾ ਕੇ ਪਾਇਆ।
ਓਕੇ ਓਕੇ,
ਉਹ ਮਾਮੇ ਦੇ ਮੁੰਡੇ ਨੇ ਜਿਹੜਾ ਸਟਾਰਟ ਕਰਿਆ ਸੀਗਾ ਉੱਥੇ ਆਪਣਾ ਖਰੜ, ਉਹ ਹਾਂ ਹਾਂ ਲੈ ਕੇ ਗਿਆ ਸੀਗਾ, ਉਹੀ ਬਬਲ ਟੀ ਵਾਲਾ, ਉਹਨੇ ਵੀ ਇਦਾਂ ਦਾ ਹੀ ਉਹ ਕਰਿਆ ਹੋਇਆ ਸੀਗਾ।
ਹਾਂ ਹਾਂ ਹਾਂ, ਕਿੱਥੇ ਬਣਾ? ਹਾਂ, ਜਿੱਥੇ ਇੱਕ ਵਾਰ ਲਿਖੇ ਗਿਆ ਤਾਂ ਤੂੰ ਕੌਫੀ ਜੀ ਪਿਲਾ ਕੇ ਲਿਆ ਤਾ ਨਾ। ਹਾਂ,
ਇੰਡਸਟਰੀਅਲ ਟਾਈਪ ਕਹਿੰਦੇ ਹੁੰਦੇ ਆ ਇਹ, ਇੰਡਸਟਰੀਅਲ ਟਾਈਪ ਆ ਕਹਿੰਦੇ ਉਹ।
ਅੱਛਾ, ਲਓ ਜੀ,
ਪਰ ਉਹਨੇ ਉਹਦਾ ਲੋਹੇ ਜਿਹੇ ਦਾ ਤਿਆਰ ਕਰਿਆ ਹੋਇਆ ਸੀਗਾ, ਉਹਦੇ ਲੱਕੜ ਦਾ ਹੈ। ਚਲੋ ਹਰੇਕ ਚੀਜ਼ ਵਧੀਆ, ਇੱਥੇ ਵਧੀਆ ਵਾਲਪੇਪਰ ਵਗੈਰਾ ਲਾ ਕੇ।
ਬਿਲਕੁਲ। ਆ ਕਿਆ ਹੋ ਗਿਆ ਇਹ? ਸਟਾਪ ਐਂਟਰੀ ਅੰਦਰੋਂ। ਅੱਛਾ ਅੱਛਾ, ਦਰਵਾਜ਼ਾ ਇਹ, ਦਰਵਾਜ਼ਾ ਇਹ, ਦਰਵਾਜ਼ਾ ਇਹ ਦਰਵਾਜ਼ਾ ਬਾਈ।
ਹਾਂ, ਇਹ ਕਿਚਨ ਹੈ, ਦਰਵਾਜ਼ਾ ਕਿਚਨ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ। ਮੈਂ ਕਿਹਾ ਪਤਾ ਨਹੀਂ ਕਿਆ ਚੱਕਰ ਹੈ। ਲਓ ਜੀ, ਉੱਪਰ ਜੇ ਤੁਹਾਨੂੰ ਆਪਾਂ ਦਿਖਾਉਂਦੇ ਆ ਚਾਰੇ ਪਾਸੇ ਤੇ ਵੀ ਹੈ, ਮਤਲਬ ਲਿਮਟਿਡ ਹੈ ਜੀ, ਕੋਈ ਬੜਾ ਪ੍ਰੋਗਰਾਮ ਨਹੀਂ ਅਸੀਂ ਕਰ ਸਕਦੇ ਹੈਗੇ।
ਜੀ ਦੇਖ ਲਓ, ਇਹ 4, 4 ਦੂਣੀ 8, 12, ਬੜਾ ਹੀ ਹੋ ਗਿਆ ਯਾਰ।
ਹੂੰ।
15-16 ਬੰਦੇ ਇੱਥੇ ਹੋ ਗਏ।
ਹਾਂ, ਬਾਕੀ ਬਾਹਰ ਹੋ ਗਏ, ਬਾਹਰ
ਹਾਂ,
ਹਾਂ, ਬਾਕੀ ਹਾਂ 25-30 ਬੰਦਿਆਂ ਦਾ ਬਣੀ ਅਰੇਂਜਮੈਂਟ ਵਧੀਆ, ਕਹਿਣ ਦਾ ਭਾਵ।
ਤੋਂ।
ਸਹੀ ਹੈ ਜੀ।
ਤੇ ਅੰਦਰ ਬਹੁਤ ਸੋਹਣਾ ਹੈਗਾ ਮਾਹੌਲ। ਗਰਮੀਆਂ ਦੇ ਵਿੱਚ ਜੇ ਆਉਂਦਾ ਬੰਦਾ ਤਾਂ ਆਪਣਾ ਏਸੀ ਉਸੀ ਦੀ ਵੀ ਉਪਲਬਧ ਹੈਗਾ ਏ।
ਹਾਂ,
ਤੇ ਹੈ ਫੀਲਿੰਗ ਤਾਂ ਹੈਗੀ ਯਾਰ ਅੰਦਰ, ਹਨਾ?
ਫੀਲਿੰਗ ਤਾਂ ਹੈਗੀ ਆ, ਵਧੀਆ ਹੈ। ਬਿਲਕੁਲ। ਬਾਕੀ ਪੱਖਿਆਂ ਮੁੱਖਿਆਂ ਤੇ ਲਾਇਆ ਹੋਇਆ ਬਾਈ ਉਹ ਵੀ ਵਧੀਆ।
ਤੇ ਸਾਰਾ ਕੁਝ, ਹਾਂ ਹਾਂ, ਮਤਲਬ ਸਾਫ ਸਫਾਈ ਦਾ ਪੂਰਾ ਪ੍ਰਬੰਧ, ਕਹਿਣ ਦਾ ਘੈਂਟ ਗੱਲਬਾਤ ਬਣਾਈ ਵੀ ਪੂਰੀ। ਤਾਂ ਸਾਰਿਆਂ ਨੂੰ ਬੇਨਤੀ ਹੈ ਜ਼ਰੂਰ ਵਿਜ਼ਿਟ ਕਰਿਓ ਜੀ। ਤੇ ਉਹ ਜਿਹੜਾ ਅੱਛਾ ਅੱਲਾ ਤੁਹਾਨੂੰ ਐਂਡ ਦੇ ਵਿੱਚ ਤੁਹਾਨੂੰ ਵੀ ਦਿਖਾ ਦਿੰਦੇ, ਸਕਰੀਨਸ਼ਾਟ ਲੈ ਕੇ ਦੇਖ ਲਿਓ ਜੀ।
ਮੈਨੂ
ਡਿਲੀਵਰੀ ਤੇ ਦਿਖਾ ਦਿੰਦੇ ਜੇ ਕੋਈ ਚੀਜ਼ ਦੇਖਣੀ ਕਿਸੇ ਨੇ। ਲਓ ਜੀ, ਪੜ੍ਹ ਸਕਦੇ ਆ। ਇਹ ਮੈਨਿਊ ਕਿਆ ਕਹਿੰਦੇ ਨੇ?
ਮੈਨੂ,
ਮੈਨਿਊ।
ਮੀਨੂ ਕਹਿ ਲਓ, ਮੈਨੂ ਸਾਰੇ ਆਪਣੇ ਤਾਂ ਚੱਲੀ ਜਾਂਦਾ।
ਹਾਂ, ਆਪਣੇ ਤਾਂ ਦੇਸੀ ਕੰਮ ਆ ਸਾਰਾ ਹੈ ਨਾ।
ਹੂੰ।
ਆਹ ਤੁਸੀਂ ਇੱਥੇ ਰੋਕ ਕੇ ਵੀ ਸਾਰੇ ਦੇਖ ਸਕਦੇ ਹੋ, ਕਿਤੇ ਵੀ ਪੌਜ਼ ਕਰਕੇ ਤੁਸੀਂ ਚੈੱਕ ਕਰ ਲਓ। ਤੇ ਕੰਟੈਕਟ ਨੰਬਰ ਵੀ ਤੁਹਾਡੇ ਕੋਲ ਸ਼ੇਅਰ ਹੋ ਗਿਆ ਜੀ, 9877663399। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ, ਆਪਣੀਆਂ ਤਰੱਕੀਆਂ ਬਖਸ਼ੇ ਜੀ। ਜ਼ਰੂਰ ਵਿਜ਼ਿਟ ਕਰਿਓ ਜੀ ਲਠੇੜੀ, ਇਹ ਜਿਹੜਾ ਮੋਰਿੰਡੇ ਤੋਂ ਸ਼੍ਰੀ ਚਮਕੌਰ ਸਾਹਿਬ ਨੂੰ ਰੋਡ ਜਾਂਦਾ ਉਹਦੇ ਉੱਪਰ ਬਣਿਆ ਹੋਇਆ ਜੀ M&M Pizza Hut and Tandoori Junction.
Junction.